ਕੁਝ ਦਿਨ ਪਹਿਲਾਂ ਖਰੜ 'ਚ ਪੰਜਾਬ ਬਿਲਡਰ ਐਂਡ ਪ੍ਰੋਪਰਟੀ ਐਸੋਸੀਏਸ਼ਨ ਦੇ ਪ੍ਰਧਾਨ ਪੰਕਜ ਸੂਦ ਦੇ ਵੱਲੋਂ ਆਪਣੀ ਟੀਮ ਦੇ ਨਾਲ ਜਦੋਂ ਪੰਜਾਬ ਸਰਕਾਰ ਨੇ ਐਨਓਸੀ ਦੀ ਕੰਡੀਸ਼ਨ ਰੱਦ ਕਰ ਦਿੱਤੀ ਸੀ, ਉਸ ਨੂੰ ਲੈ ਕੇ ਲੱਡੂ ਵੰਡੇ ਸੀ ਤੇ ਖੁਸ਼ੀਆਂ ਮਨਾਈਆਂ ਸੀ। ਪਰ ਗੱਲ ਕਰਦੇ ਹਾਂ, ਕੁਝ ਦਿਨ ਪਹਿਲਾਂ ਹੀ ਜਿਹੜੀ ਨੇ ਐਨਓਸੀ ਨੂੰ ਲੈ ਕੇ ਭਗਵੰਤ ਮਾਨ ਨੂੰ, ਪੰਜਾਬ ਦੇ ਸੀਐਮ ਨੂੰ, ਉਹਨਾਂ ਦੇ ਵੱਲੋਂ ਇੱਕ ਲੈਟਰ ਲਿਖਿਆ ਗਿਆ ਹੈ। ਕੀ ਲੈਟਰ ਲਿਖਿਆ ਗਿਆ ਹੈ, ਕੀ ਉਹ ਭਗਵੰਤ ਮਾਨ ਜੀ ਨੂੰ ਅਪੀਲ ਕਰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਤੁਸੀਂ ਸੁਣਿਆ। ਪ੍ਰਧਾਨ ਜੀ, ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਐਨਓਸੀ ਦੀ ਕੰਡੀਸ਼ਨ ਹਟਾ ਦਿੱਤੀ ਗਈ ਸੀ ਤੇ ਐਲਾਨ ਜਿਹੜਾ ਵਿਧਾਨ ਸਭਾ ਦੇ ਵਿੱਚ ਕੀਤਾ ਸੀ, ਪਰ ਹੁਣ ਇੱਕ ਜਿਹੜਾ ਤੁਸੀਂ ਲੱਡੂ ਵੀ ਵੰਡੇ ਸੀ, ਪਰ ਹੁਣ ਇੱਕ ਜਿਹੜਾ ਮਸਲਾ ਆਇਆ ਕਿ ਤੁਸੀਂ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖੀ ਹੈ, ਉਹ ਲੈਟਰ ਦਾ ਕੀ ਮਕਸਦ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ, ਇਹ ਇਸ ਤਰ੍ਹਾਂ ਸੀਗਾ ਕਿ ਜਿਹੜਾ ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀਗੀ, ਜਿਹਦਾ ਬਕਾਇਦਾ ਇਹਨਾਂ ਨੇ ਰਿਟਨ ਲੈਟਰ ਵੀ ਸਾਡੇ ਕੋਲ ਆਇਆ ਵਾ ਕਿ ਜਿੰਨੇ ਵੀ ਲੋਕ ਪ੍ਰਾਪਰਟੀ ਦੀ ਸੇਲ ਪਰਚੇਜ਼ ਨਹੀਂ ਕਰ ਪਾ ਰਹੇ ਸੀਗੇ ਕਿ ਐਨਓਸੀ ਦੀ ਕੰਡੀਸ਼ਨ ਜਿਹੜੀ ਹੈਗੀ ਹੈ, ਉਹਦੇ ਕਰਕੇ, ਤਾਂ ਇਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਪੰਜਾਬ ਅਪਾਰਟਮੈਂਟ ਐਕਟ 1995 ਦੀ ਧਾਰਾ 20 ਦੇ ਅੰਡਰ ਐਨਓਸੀ ਦੀ ਕੰਡੀਸ਼ਨ ਹਟਾ ਦਿੱਤੀ ਗਈ ਹੈ। ਜਿਹੜੇ ਵੀ ਲੋਕਾਂ ਕੋਲ 31 ਜੁਲਾਈ ਤੋਂ ਪਹਿਲਾਂ ਦੀ ਕਿਸੇ ਵੀ ਪ੍ਰਾਪਰਟੀ ਦੀ ਰਜਿਸਟਰੀ ਜਾਂ ਬਿਆਨਾ ਹੈਗਾ ਵੈ, ਉਹ ਅਗਰ ਅੱਜ ਤਹਿਸੀਲ 'ਚ ਜਾ ਕੇ ਆਪਣੀ ਪ੍ਰਾਪਰਟੀ ਕਿਸੇ ਨੂੰ ਵੇਚਣਾ ਚਾਹੁੰਦੇ ਹੈ, ਰਜਿਸਟਰੀ ਕਰਾਉਣਾ ਚਾਹੁੰਦੇ ਹੈ, ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਐਨਓਸੀ ਦੀ ਲੋੜ ਨਹੀਂ ਹੈ। ਪਰ ਅਸੀਂ ਜਦੋਂ ਤਹਿਸੀਲ ਜਾਂਦੇ ਹਾਂ ਰਜਿਸਟਰੀ ਕਰਾਉਣ ਵਾਸਤੇ, ਅੱਜ ਵੀ ਉਹ ਇਹ ਕਹਿੰਦੇ ਹੈ ਕਿ ਸਾਡੇ ਕੋਲ ਪੰਜਾਬ ਸਰਕਾਰ ਵੱਲੋਂ ਕੋਈ ਵੀ ਰਿਟਨ ਲੈਟਰ, ਕੋਈ ਵੀ ਕਮਿਊਨੀਕੇਸ਼ਨ ਇਸ ਬਾਬਤ ਨਹੀਂ ਆਇਆ। ਤਾਂ ਜਿਹੜੀ ਐਨਓਸੀ ਦੀ ਕੰਡੀਸ਼ਨ ਹੈ, ਅੱਜ ਵੀ ਉੱਥੇ ਬਰਕਰਾਰ ਹੈ। ਤਾਂ ਇਸ ਕਰਕੇ ਇਹ ਸੈਕਿੰਡ ਟਾਈਮ ਹੋਇਆ। ਪਹਿਲਾਂ ਵੀ ਇੱਕ ਵਾਰ ਅਨਾਉਂਸਮੈਂਟ ਹੋਈ ਸੀਗੀ, ਬਟ ਉਸ ਤੋਂ ਬਾਅਦ ਕੋਈ ਉਹਦਾ ਇੰਪਲੀਮੈਂਟੇਸ਼ਨ ਜਿਹੜੀ ਹੈ, ਅਮਲ ਜਿਹੜਾ ਹੈ, ਉਹ ਨਹੀਂ ਹੋ ਪਾਇਆ। ਤਾਂ ਅਸੀਂ ਮਤਲਬ ਇੱਕ ਤਰਫ ਤਾਂ ਅਸੀਂ ਖੁਸ਼ੀ ਮਨਾਈ, ਲੱਡੂ ਵੰਡੇ, ਭਗਵੰਤ ਮਾਨ ਜੀ, ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਤੇ ਅੱਜ ਸਾਡੇ ਕੋਲ ਕਸਟਮਰ ਜਿਹੜੇ ਹੈਗੇ ਨੇ, ਉਹ ਦੁਬਾਰਾ ਫੇਰ ਆ ਕੇ ਉਹੀ ਗੱਲ ਕਹਿ ਰਹੇ ਆ ਕਿ ਸਰ, ਅਸੀਂ ਤਹਿਸੀਲ ਜਾ ਰਹੇ ਹਾਂ ਰਜਿਸਟਰੀ ਕਰਾਉਣ ਵਾਸਤੇ, ਉੱਥੇ ਫਿਰ ਉਹੀ ਐਨਓਸੀ ਦੀ ਕੰਡੀਸ਼ਨ ਲਗਾਈ ਜਾ ਰਹੀ ਹੈ ਤੇ ਅਨਾਉਂਸਮੈਂਟ ਜਿਹੜੀ ਹੈ, ਉਹਦਾ ਕੋਈ ਰਿਟਨ ਲੈਟਰ ਆਇਆ ਨਹੀਂ ਹੈ। ਸੋ ਮੈਂ ਇੱਕ ਵਾਰ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਪੰਜਾਬ ਸਰਕਾਰ ਨੂੰ ਤੇ ਸੀਐਮ ਭਗਵੰਤ ਮਾਨ ਜੀ ਨੂੰ ਕਿ ਜਿਹੜੀ ਸਰਕਾਰ ਦੀ ਛਵੀ ਹੈਗੀ ਹੈ, ਉਹ ਇਦਾਂ ਦੇ ਐਲਾਨ ਦੇ ਨਾਲ ਮਜ਼ਬੂਤ ਹੋਣੀ ਚਾਹੀਦੀ ਹੈ, ਖਰਾਬ ਨਹੀਂ ਹੋਣੀ ਚਾਹੀਦੀ। ਤੇ ਅਸੀਂ ਇੱਕ ਵਾਰ ਫਿਰ ਰਿਕੁਐਸਟ ਕਰਦੇ ਹਾਂ ਕਿ ਇਹਦੇ ਬਾਬਤ ਜੋ ਵੀ ਤਹਿਸੀਲ ਨੂੰ ਕਮਿਊਨੀਕੇਸ਼ਨ ਤੁਹਾਡੇ ਵੱਲੋਂ ਰਿਟਨ ਚ ਆਉਣਾ ਚਾਹੀਦਾ ਹੈ, ਲੈਟਰ ਆਉਣੀ ਚਾਹੀਦੀ ਹੈ, ਕਿਉਂਕਿ ਭਗਵੰਤ ਮਾਨ ਜੀ ਸੀਐਮ ਨੇ, ਪੰਜਾਬ ਸਰਕਾਰ ਦਾ ਮੁੱਖ ਚਿਹਰਾ ਨੇ। ਜੇ ਉਹ ਕੋਈ ਗੱਲ ਕਹਿੰਦੇ ਹੈ ਔਰ ਤਹਿਸੀਲ ਉਸ ਦਾ ਅਮਲ ਨਹੀਂ ਲੈ ਕੇ ਆ ਪਾ ਰਹੀ ਹੈ, ਤੇ ਆਪਣੇ ਆਪ ਦੇ ਵਿੱਚ ਇੱਕ ਸੋਚਣ ਦੀ ਗੱਲ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਸੀਐਮ ਕੋਈ ਗੱਲ ਕਹਿ ਰਹੇ ਹੈ ਔਰ ਉਹ ਅਮਲ ਨਹੀਂ ਹੋ ਰਿਹਾ। ਤੇ ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਬਾਬਤ ਡੇਵਿਡ ਜੀ ਔਰ ਬਤਰਾ ਜੀ, ਮੈਂ ਰਿਕੁਐਸਟ ਕਰਦਾ ਮੈਂ ਪੰਜਾਬ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਇਹ ਐਨਓਸੀ ਦੀ ਕੰਡੀਸ਼ਨ ਹਟਾਉਣ ਦੀ ਲੈਟਰ ਰਿਟਨ ਦੇ ਵਿੱਚ ਤਹਿਸੀਲਾਂ ਦੇ ਵਿੱਚ ਪਹੁੰਚਾਈ ਜਾਵੇ, ਤਾਂ ਕਿ ਲੋਕ ਇਸ ਪ੍ਰੋਬਲਮ ਤੋਂ ਛੁਟਕਾਰਾ ਪਾਣ ਔਰ ਪੰਜਾਬ ਸਰਕਾਰ ਦੀ ਇਮੇਜ ਵਧੀਆ ਹੋ ਸਕੇ। ਧੰਨਵਾਦ, thank you.
ਪੰਜਾਬ ਬਿਲਡਰ ਐਂਡ ਪ੍ਰੋਪਰਟੀ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ ਪੰਕਜ ਸੂਦ ਜੀ ਵੱਲੋਂ ਕਿਹਾ ਗਿਆ ਹੈ ਕਿ ਭਗਵੰਤ ਮਾਨ ਜੀ ਨੇ ਜ਼ਰੂਰ ਵਿਧਾਨ ਸਭਾ ਦੇ ਵਿੱਚ ਐਲਾਨ ਕਰ ਦਿੱਤਾ ਸੀ ਕਿ ਐਨਓਸੀ ਦੀ ਕੰਡੀਸ਼ਨ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ, ਪਰ ਜਦੋਂ ਕਹਿੰਦੇ ਨੇ ਸਾਡੇ ਵਰਕਰ ਜਦੋਂ ਤਹਿਸੀਲ ਦੇ ਵਿੱਚ ਰਜਿਸਟਰੀ ਕਰਾਉਣ ਜਾਂਦੇ ਨੇ ਤਾਂ ਉਹਨਾਂ ਤੋਂ ਐਨਓਸੀ ਦੀ ਮੁੜ ਤੋਂ ਡਿਮਾਂਡ ਕੀਤੀ ਜਾਂਦੀ ਹੈ। ਉਹਨਾਂ ਨੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕੀਤੀ ਹੈ ਕਿ ਅਸੀਂ ਤੁਹਾਡੀ ਜਦੋਂ ਤੁਸੀਂ ਐਲਾਨ ਕੀਤਾ ਸੀ ਤਾਂ ਅਸੀਂ ਲੱਡੂ ਤੱਕ ਵੰਡੇ ਸੀ, ਕਿਉਂਕਿ ਬਿਲਡਰ ਭਾਈਚਾਰੇ ਦੇ ਵਿੱਚ ਇੱਕ ਆਸ਼ਾ ਦੀ ਕਿਰਨ ਜਾਗ ਗਈ ਸੀ, ਪਰ ਨੋਟੀਫਿਕੇਸ਼ਨ ਨਾ ਹੋਣ ਕਾਰਨ ਐਨਓਸੀ ਰੱਦ ਦੀ ਉਹਨਾਂ ਦੇ ਵਿੱਚ ਨਿਰਾਸ਼ਾ ਆਈ ਹੋਈ ਹੈ। ਕਹਿੰਦੇ ਨੇ ਕਿ ਜਲਦ ਤੋਂ ਜਲਦ ਐਨਓਸੀ ਦੀ ਜਿਹੜੀ ਨੋਟੀਫਿਕੇਸ਼ਨ ਕੀਤੀ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕੇ। ਹੁਣ ਦੇਖਣਾ ਹੋਵੇਗਾ ਕਿ ਖਬਰ ਲੱਗਣ ਤੋਂ ਬਾਅਦ ਕਿਆ ਪੰਜਾਬ ਸਰਕਾਰ ਐਨਓਸੀ ਦੀ ਕੰਡੀਸ਼ਨ ਜਲਦੀ ਹੀ ਭੇਜਦੀ ਹੈ ਜਾਂ ਫਿਰ ਇਹ ਵਿਧਾਨ ਸਭਾ ਦੇ ਵਿੱਚ ਲਾਰੇ ਹੀ ਰਹਿ ਜਾਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।